ਜਿਹੜਾ ਮੌਸਮ ਆ, ਉਹ ਅਚਾਰ ਪਾਉਣ ਦਾ ਚੱਲ ਰਿਹਾ। ਘਰਾਂ ਦੇ ਵਿੱਚ ਜਿਹੜੀਆਂ ਸਵਾਣੀਆਂ ਨੇ, ਉਹ ਅਕਸਰ ਹੀ ਇਹਨਾਂ ਦਿਨਾਂ ਦੇ ਵਿੱਚ ਅਚਾਰ ਪਾਉਂਦੀਆਂ ਨੇ, ਕਿਉਂਕਿ ਅੰਬ ਦਾ ਸੀਜ਼ਨ ਆ ਜਿਹੜਾ ਉਹ ਪੂਰੇ ਜ਼ੋਰਾਂ ਤੇ ਆ, ਕਿਉਂਕਿ ਜਾ ਰਹੇ ਨੇ ਅੰਬ ਤੇ ਲਾਸਟ ਜਿਹੜਾ ਸਮਾਂ ਅੰਬਾਂ ਦਾ ਚੱਲ ਰਿਹਾ। ਕਈ ਤਾਂ ਅਜੇ ਤੱਕ ਅਚਾਰ ਪਾ ਵੀ ਚੁੱਕੇ ਹੋਣਗੇ ਕਈ ਪਰਿਵਾਰ। ਸੋ ਰੋਟੀ ਦੇ ਨਾਲ ਜਿਹੜੇ ਅਚਾਰ ਖਾਣ ਦੇ ਸ਼ੌਕੀਨ ਨੇ, ਉਹ ਜ਼ਰੂਰ ਇਹ ਵੀਡੀਓ ਨੂੰ ਦੇਖਣ, ਕਿਉਂਕਿ ਅਚਾਰ ਆ ਜਿਹੜਾ ਉਹ ਸੁਆਣੀਆਂ ਵੀ ਕਈ ਬਹੁਤ ਘਰਾਂ ਦੇ ਵਿੱਚ ਵਧੀਆ ਅਚਾਰ ਪਾਉਂਦੀਆਂ ਨੇ, ਪਰ ਜਿਨ੍ਹਾਂ ਨੇ ਅਚਾਰ ਪਾਉਣ ਦਾ ਇੱਕ ਨਵਾਂ ਤਰੀਕਾ ਜਿਹੜਾ ਉਹ ਅੱਜ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਅਚਾਰ ਹਰੇਕ ਪਾ ਲੈਂਦਾ ਔਰ ਕਈਆਂ ਦੀ ਇਹ ਬਾਅਦ ਦੇ ਵਿੱਚ ਸ਼ਿਕਾਇਤ ਵੀ ਹੁੰਦੀ ਆ ਕਿ ਅਚਾਰ ਖਰਾਬ ਹੋ ਗਿਆ ਜੀ, ਸਾਡੇ ਅਚਾਰ ਨੂੰ ਉੱਲੀ ਲੱਗ ਗਈ। ਸੋ ਸਾਡੇ ਨਾਲ ਇੱਕ ਅੱਜ ਮੱਖਣ ਸਿੰਘ ਜੀ ਹਾਜ਼ਰ ਨੇ, ਜਿਹੜੇ ਲੰਮੇ ਸਮੇਂ ਤੋਂ ਅਚਾਰ ਪਾਉਣ ਦਾ ਕੰਮ ਵੀ ਕਰਦੇ ਨੇ ਤੇ ਅੰਬਾਂ ਦੀ ਕਟਾਈ ਵੀ ਕਿਹੜੇ ਤਰੀਕੇ ਨਾਲ ਕੀਤੀ ਜਾਵੇ, ਇਹ ਵੀ ਆਪਾਂ ਉਹਨਾਂ ਤੋਂ ਪੁੱਛਾਂਗੇ, ਔਰ ਅਚਾਰ ਪਾਉਣ ਦਾ ਕਿਹੜਾ ਉਹ ਤਰੀਕਾ ਜਿਹਦੇ ਨਾਲ ਅਚਾਰ ਆ ਜਿਹੜਾ ਲੰਮਾ ਸਮਾਂ ਚੱਲ ਸਕੇ, ਉਹ ਵੀ ਅੱਜ ਆਪਾਂ ਇਹਨਾਂ ਤੋਂ ਜਾਣਾਂਗੇ। ਸੋ ਆਓ ਗੱਲਬਾਤ ਕਰਦੇ ਹਾਂ। ਮੱਖਣ ਜੀ, ਦੱਸੋ ਜਿਹੜਾ ਅਚਾਰ ਆ, ਤੁਸੀਂ ਅੰਬ ਕੱਟ ਰਹੇ ਹੋ ਔਰ ਕਿਹੜਾ ਤਰੀਕਾ, ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਇਹਨਾਂ ਨੂੰ ਕੱਟਣ ਦਾ ਕਿਹੜਾ ਤਰੀਕਾ?
ਕੱਟਣ ਦਾ ਤਰੀਕਾ ਇਹ ਹੈ ਜੀ ਵੀ ਪਹਿਲਾਂ ਅੰਬ ਲਓ, ਜਾਂ ਆਪਾਂ ਮੰਡੀਓਂ ਲਿਆਉਣੇ ਆ, ਚਾਹੇ ਕਿਸੇ ਫੇਰੀ ਵਾਲੇ ਤੋਂ ਲੈ ਲੈਂਦੇ ਹਾਂ। ਅੰਬ ਲੈ ਲਿਆ, ਉਹਨੂੰ ਪਹਿਲਾਂ ਧੋ ਲਓ। ਅੰਬ ਧੋ ਕੇ ਉਹਨੂੰ ਥੋੜ੍ਹੇ ਸੁੱਕਣੇ ਪਾਓ, ਪਾਣੀ ਸੁੱਕ ਗਿਆ, ਫਿਰ ਉਹਨੂੰ ਕਟਾਈ, ਇੱਕ ਅੰਬ ਲੈ ਲਓ, ਜਿਵੇਂ ਮੈਂ ਹੁਣ ਅੰਬ ਲਿਆ ਸੀ, ਮੈਂ ਕਟਾਈ ਕਰ ਲਈ ਅਤੇ ਇਹਨੂੰ ਥੱਲੇ ਪਾਓ ਹੌਲੀ ਹੌਲੀ, ਹੱਥ ਆਪਦਾ ਬਚਾ ਕੇ ਰੱਖੋ। ਅੰਬ ਕਈ ਵਾਰੀ ਗਿੱਲਾ ਹੋਵੇ, ਇਹਦੇ ਥੱਲੋਂ ਤਿਲਕ ਜੇ ਤੇ ਉਹ ਉਂਗਲ ਥੱਲੇ ਆ ਸਕਦੀ ਹੈ। ਇਹ ਤਾਂ ਬਹੁਤ ਤਰੀਕੇ ਨਾਲ ਕੱਟਣਾ ਪੈਂਦਾ ਅੰਬ ਨੂੰ, ਚੱਕ ਕੇ ਕਿਵੇਂ ਰੱਖਣਾ ਹੈ, ਹੈ ਨਾ? ਜਿਵੇਂ ਜਾਂ ਰੱਖ ਤਾ, ਹੱਥ ਪਰੇ ਕਰ ਲਓ। ਪਰੇ ਕਰ ਲਿਆ ਜੀ, ਫਿਰ ਉਹਨੂੰ ਚੱਕੋ, ਫਿਰ ਉਹਨੂੰ ਪਿਆਰ ਨਾਲ, ਧਿਆਨ ਨਾਲ, ਕਿਸੇ ਦੇ ਵੱਲ ਦੇਖੋ ਨਾ, ਕੋਈ ਗੱਲਬਾਤ ਨਾ ਕਰੋ, ਵੀ ਐਨ ਧਿਆਨ ਤਰੀਕੇ ਨਾਲ ਇਹਨੂੰ ਕੱਟਣਾ ਪੈਂਦਾ ਹੈ।
ਇਹ ਜਿਹੜਾ ਤੁਸੀਂ ਹਥਿਆਰ ਆ, ਇਹ ਵੀ ਇੱਕ ਖਾਸ ਤਰ੍ਹਾਂ ਦਾ ਬਣਾਇਆ ਹੋਇਆ ਕੱਟਣ ਵਾਲਾ, ਜਿਹੜਾ ਇਹਨਾਂ ਨੂੰ ਸੰਦ ਕਹਿ ਸਕਦੇ ਆ, ਤੇ ਕਈ ਘਰਾਂ ਦੇ ਵਿੱਚ ਆਮ ਸਾਗ ਚੀਰਨੀ ਦਾਤੀ ਨਾਲ ਜਾਂ ਕਿਸੇ ਦਾਅ ਨਾਲ ਅੰਬ ਕੱਟਣ ਲੱਗ ਜਾਂਦੇ ਨੇ ਲੋਕ।
ਇਹ ਸਪੈਸ਼ਲੀ ਬਣਵਾਉਣਾ ਪੈਂਦਾ ਜੀ। ਇਹ ਆਪਣੇ ਮਲੇਰਕੋਟਲਿਓਂ, ਜਿਵੇਂ ਆਪਣੇ ਲੋਹਾ ਬਾਜ਼ਾਰ ਹੋ ਗਿਆ, ਉੱਥੋਂ ਮਿਲ ਸਕਦਾ ਜੀ ਬਣਿਆ ਬਣਾਇਆ। ਤੇ ਜੇ ਤੁਸੀਂ ਸਪੈਸ਼ਲ ਬਣਵਾਓ ਤਾਂ ਵਧੀਆ ਤਰੀਕੇ ਨਾਲ ਬਣਵਾ ਸਕਦੇ ਹੋ। ਕਈ ਵਾਰੀ ਦੌੜ ਇੱਧਰ ਉੱਧਰ ਇਹਦੀ ਹੁੰਦੀ ਹੈ, ਉਹ ਵੀ ਤਰੀਕਾ ਦੇਖਣਾ ਪੈਂਦਾ ਜੀ ਸਾਰਾ।
ਜਿਹੜਾ ਅੱਜ ਤੁਸੀਂ ਅਚਾਰ ਪਾ ਰਹੇ ਹੋ, ਕਿੰਨੇ ਕਿਲੋ ਅੰਬ ਨੇ ਇਹ ਔਰ ਇਹਨਾਂ ਦੇ ਵਿੱਚ ਕਿੰਨਾ ਕਿੰਨਾ ਜਿਹੜਾ ਸਮਾਨ ਪਊਗਾ, ਉਹਦੇ ਬਾਰੇ ਵੀ ਸਾਡੇ ਦੇਖਣ ਵਾਲਿਆਂ ਨੂੰ ਦੱਸੋ।
ਇਹ ਅੰਬ ਜੀ 10 ਕਿਲੋ ਨੇ। ਤੇ 10 ਕਿਲੋ ਅੰਬ ਦੇ ਵਿੱਚ ਤੁਸੀਂ ਜਿਵੇਂ 100 ਗ੍ਰਾਮ ਕਲੌਂਜੀ ਹੋ ਗਈ, ਠੀਕ ਹੈ ਜੀ। 200 ਗ੍ਰਾਮ ਆਪਣੇ ਮੇਥਾ ਹੋ ਗਿਆ ਜੀ ਤੇ ਪਾਈਆ ਆਪਣੇ ਸੌਂਫ ਹੋ ਗਈ ਜੀ। ਤੇ ਇਹਦੇ ਵਿੱਚ ਤੁਸੀਂ ਲੈ ਲਓ, ਜੇ ਮਿਰਚ ਤੁਸੀਂ ਘੱਟ ਖਾਂਦੇ ਹੋ ਤਾਂ 80 ਕੁ ਗ੍ਰਾਮ ਕਰ ਲਓ, ਊਂ ਵੈਸੇ 100 ਗ੍ਰਾਮ ਪੈਂਦੀ ਹੈ, ਤੁਸੀਂ ਘੱਟ ਕਰ ਸਕਦੇ ਹੋ।
ਤੁਸੀਂ ਇਹ 10 ਕਿਲੋ ਮਿਰਚ ਅੰਬਾਂ ਦਾ ਦੱਸ ਰਹੇ ਹੋ?
10 ਕਿਲੋ ਅੰਬਾਂ ਦਾ ਇਹ ਪ੍ਰੋਜੈਕਟ ਹੈ ਜੀ। ਤੇ ਹਲਦੀ ਜਿਵੇਂ ਥੋੜ੍ਹੀ ਜਿਹੀ ਘੱਟ ਰੱਖਣੀ ਹੈ, 50 ਗ੍ਰਾਮ 60 ਗ੍ਰਾਮ ਹਲਦੀ ਇਹਦੇ ਵਿੱਚ ਚਾਹੀਦੀ ਹੈ। ਤੇ ਜੇ ਤੁਸੀਂ ਖੁਸ਼ਕ ਰੱਖਣੇ ਆ ਤੇਲ ਦੇ ਵਿੱਚੋਂ ਵੀ ਖੁਸ਼ਕ ਆਪਾਂ ਨੂੰ ਚਾਹੀਦਾ, ਤੇਲ ਨਾ ਬਾਹਲਾ ਹੋਵੇ, ਇਹਦੇ ਵਿੱਚ ਲੀਟਰ ਤੇਲ ਪਾਓ ਜੀ, ਬਾਹਲਾ ਤੇਲ ਨਹੀਂ। ਜਾਂ ਤੁਸੀਂ ਕਹਿੰਦੇ ਵੀ ਥੋੜ੍ਹਾ ਜਿਹਾ ਭਿੱਜਿਆ ਜਿਹਾ ਰਹੇ ਵੀ ਵਧੀਆ ਰਹੇ, ਥੋੜ੍ਹਾ ਟਾਈਮ ਕਟਾਉਣਾ ਇਹਦਾ ਜਾਂ 5-4 ਸਾਲ, ਫਿਰ ਇਹਦੇ ਵਿੱਚ 2 ਲੀਟਰ ਤੇਲ ਪਾ ਸਕਦੇ ਹੋ। ਇਹ 5 ਸਾਲ ਦੀ ਗਾਰੰਟੀ ਹੈ। 2 ਲੀਟਰ ਤੇਲ ਦੇ ਵਿੱਚ ਭਿੱਜਿਆ ਰਹੂਗਾ ਤੇ ਖਰਾਬ ਨਹੀਂ ਹੋਊਗਾ। ਜੇ ਲੀਟਰ ਤੁਸੀਂ ਤੇਲ ਪਾ ਕੇ ਵੀ ਰੱਖਦੇ ਹੋ, ਇੱਕ ਮਸਾਲੇ ਦੀ ਪੁੜੀ ਹੁੰਦੀ ਹੈ, ਵਾਈਟ ਰੰਗ ਦੀ ਹੁੰਦੀ ਹੈ, ਉਹਦਾ ਇੱਕ ਚਮਚਾ ਜਾਂ 2 ਚਮਚੇ ਤੁਸੀਂ ਉੱਪਰ ਉਹਦੇ ਧੂੜ ਸਕਦੇ ਹੋ, ਧੂੜ ਕੇ ਹਿਲਾ ਕੇ ਪੀਪੀ ਤੇ ਰੱਖ ਸਕਦੇ ਹੋ। ਅਚਾਰ ਦੀ ਗਾਰੰਟੀ।
ਜਿਹੜਾ ਹੁਣ ਤੁਸੀਂ ਇਹਨੂੰ ਕੱਟ ਰਹੇ ਹੋ, ਇਸ ਤੋਂ ਬਾਅਦ ਇਹਨੂੰ ਸੁਕਾਉਣਾ ਵੀ ਜ਼ਰੂਰੀ ਹੈ ਜਾਂ ਇਸੇ ਤਰ੍ਹਾਂ ਪੈ ਜਾਊਗਾ?
ਨਹੀਂ ਜੀ, ਇਹ ਹੁਣ ਕਟਾਈ ਕਰਤੀ। ਕਟਾਈ ਕਰਨ ਬਾਅਦ ਇਹਦੇ 'ਚ ਇੱਕ ਗਿਠਲੀ ਹੁੰਦੀ ਹੈ, ਉਹ ਆਪਣੇ ਕੱਢ ਦੇਣੀ ਹੈ। ਠੀਕ ਹੈ ਜੀ, ਕੱਢ ਕੇ ਉਹਨੂੰ ਸਾਈਡ ਤੇ ਰੱਖ ਦਿਓ। ਜਿਹੜੀ ਇਹ ਚੀਜ਼ ਹੈ, ਇਹਨੂੰ ਸੁੱਕਣੇ ਪਾਓ ਧੁੱਪ 'ਚ, ਸੁਬਾਹ ਤੋਂ ਲੈ ਕੇ ਸ਼ਾਮ ਤੱਕ। ਜਦ ਸੁੱਕ ਗਿਆ ਜੀ, ਸ਼ੁਰੂ ਦਾ ਤਰੀਕਾ, ਜਦ ਸੁੱਕ ਗਿਆ, ਇੱਕ ਪੀਪੀ ਲਓ, ਉਹਦੇ ਵਿੱਚ ਕੱਲੀ ਕੱਲੀ ਚੱਕ ਕੇ ਗੁਠਲੀ ਜਿਹੜੀ ਉਹ ਵਿੱਚ ਪਾ ਦਿਓ। ਪਾਉਣ ਤੋਂ ਬਾਅਦ ਜਿਹੜਾ ਟਾਟਾ ਨਮਕ ਹੈ, ਜੇ ਤੁਸੀਂ ਟਾਟਾ ਯੂਜ਼ ਕਰਦੇ ਹੋ ਤਾਂ ਉਹਦੀ ਅੱਧੀ ਥੈਲੀ ਬਹੁਤ ਹੈ ਜੀ, ਉਹਦੇ ਉੱਪਰ ਪਾ ਦਿਓ। ਉੱਪਰ ਪਾ ਕੇ ਥੋੜ੍ਹਾ ਹਿਲਾ ਕੇ ਇਹਨੂੰ 2 ਦਿਨ ਲਈ ਰੱਖ ਦਿਓ। ਜਦ ਇਹ 'ਚ ਪਾਣੀ ਬਣ ਗਿਆ 2 ਦਿਨ ਬਾਅਦ, ਪਾਣੀ ਬਣਨ ਤੋਂ ਬਾਅਦ ਪਾਣੀ ਪੀਪੀ ਚੱਕੋ, ਪਾਣੀ ਡੋਲ੍ਹ ਦਿਓ। ਜਿਹੜੇ ਮੈਂ ਮਸਾਲੇ ਦੱਸੇ ਆ, ਠੀਕ ਹੈ ਜੀ, ਕਲੌਂਜੀ ਹੋ ਗਈ 100 ਗ੍ਰਾਮ, 200 ਗ੍ਰਾਮ ਮੇਥਾ ਹੋ ਗਿਆ, ਪਾਈਆ ਸੌਂਫ ਹੋ ਗਈ, 80 ਗ੍ਰਾਮ ਮਿਰਚ ਹੋ ਗਈ ਤੇ 50 ਗ੍ਰਾਮ 60 ਗ੍ਰਾਮ ਆਪਣੀ ਹਲਦੀ ਹੋ ਗਈ। ਲੀਟਰ ਤੇਲ ਜਾਂ ਦੋ, ਉਹ ਤੁਹਾਡੀ ਇੱਛਾ ਜੀ, ਪਾ ਸਕਦੇ ਹੋ। ਤੇ ਇਹਦੇ ਬਹੁਤ ਵਧੀਆ ਫਾਇਦੇ ਨੇ ਖਾਣ ਦੇ। ਕਈ ਵਾਰੀ ਦੁਪਹਿਰੇ ਵਿੱਚ ਸਬਜ਼ੀ ਨਾ ਹੋਵੇ ਤੇ ਇਹਦੀ ਫਾੜੀ ਚੱਕੋ ਤੇ ਰੋਟੀ ਦੇ ਉੱਪਰ ਰੱਖੋ ਤੇ ਨਾਲ ਇੱਕ ਕੱਪ ਚਾਹ ਹੋਵੇ, ਬਸ।
ਸਵੇਰੇ ਵੀ ਨਾਸ਼ਤੇ ਦੇ ਨਾਲ ਕਈ ਪਰੌਂਠੇ ਦੇ ਨਾਲ ਅਚਾਰ ਨੂੰ ਖਾਣਾ ਪਸੰਦ ਕਰਦੇ ਨੇ।
ਬਹੁਤ ਸੋਹਣੀ ਆਈਟਮ ਹੈ ਜੀ ਇਹ। ਅਚਾਰ ਬਹੁਤ ਵਧੀਆ ਚੀਜ਼ ਹੈ ਜੀ, ਅਚਾਰ ਖਾਣਾ ਹੀ ਚਾਹੀਦਾ ਬੰਦੇ ਨੂੰ।
ਸਿਹਤ ਲਈ।
ਸਿਹਤ ਲਈ ਬਹੁਤ ਚੀਜ਼ ਵਧੀਆ ਜੀ ਇਹ।
ਜਿਹੜੀ ਤੁਸੀਂ ਉਹ ਗੁਠਲੀ ਕੱਢਣ ਦੀ ਗੱਲ ਕਰਦੇ ਸੀਗੇ, ਕੁਝ ਲੋਕ ਨੇ ਉਹ ਗੁਠਲੀ ਖਾਣੀ ਵੀ ਪਸੰਦ ਕਰਦੇ ਨੇ, ਅਚਾਰ ਦੇ ਵਿੱਚ ਪਾਈ ਜਾਂਦੀ ਆ ਔਰ ਉਹ ਬੜੀ ਹਾਜ਼ਮ ਵਾਸਤੇ ਵਧੀਆ ਦੱਸਦੇ ਨੇ।
ਇਹ ਹਾਜ਼ਮੇ ਵੀ ਠੀਕ ਹੈ ਜੀ। ਇਹ ਆਪਣੇ ਇੱਕ ਦੀ ਦਵਾਈ ਵੀ ਬਣਦੀ ਹੈ ਜੀ, ਜਿਵੇਂ ਕੁਛ ਸ਼ੂਗਰ ਦਾ ਵੀ ਹੋ ਗਿਆ, ਉਹਦੇ ਤੇ ਵੀ ਪ੍ਰੋਡਕਟ ਲੱਗ ਜਾਂਦਾ ਜੀ ਇਹਦਾ।
ਫਿਰ ਤੁਸੀਂ ਇਹਨੂੰ ਕੱਢਣ ਲਈ ਕਿਉਂ ਕਹਿ ਰਹੇ ਸੀਗੇ ਕਿ ਇਹਨੂੰ ਕੱਢਿਆ ਜਾਵੇ?
ਵੈਸੇ ਉੱਦਾਂ ਹੀ, ਉਹਦਾ ਕੋਈ ਚੱਕਰ ਨਹੀਂ, ਨੁਕਸਾਨ ਵੀ ਨਹੀਂ ਹੈਗਾ ਇਹਦਾ।
ਠੀਕ ਹੈ।
ਨੁਕਸਾਨ ਵੀ ਕੋਈ ਨਹੀਂ।
ਜਾਣੀ ਪਾਈ ਵੀ ਜਾ ਸਕਦੀ ਹੈ।
ਪਾਈ ਵੀ ਜਾ ਸਕਦੀ ਹੈ, ਨੁਕਸਾਨ ਵੀ ਕੋਈ ਨਹੀਂ ਹੈਗਾ।
ਜਿਹੜਾ ਹੁਣ ਸਮਾਂ ਚੱਲ ਰਿਹਾ, ਜਿਵੇਂ ਅੱਗੇ ਬਰਸਾਤਾਂ ਸ਼ੁਰੂ ਹੋ ਜਾਣੀਆਂ ਨੇ, ਮੀਂਹ ਹੁਣ ਵੀ ਪੈਣ ਲੱਗ ਗਏ, ਉਹਦੇ ਵਿੱਚ ਕੁਝ ਅੰਬ ਤੁਸੀਂ ਦੇਖਿਆ ਕੁਝ ਟਸਕੇ ਹੋਏ ਨੇ, ਪੀਲੇ ਹੋ ਰਹੇ ਨੇ ਅੰਬ।
ਜੀ।
ਕੀ ਇਹ ਜਿਹੜਾ ਪੀਲਾ ਹੋਇਆ ਹੋਇਆ ਅੰਬ ਇਹਦਾ ਅਚਾਰ ਦੇ ਵਿੱਚ ਪੈ ਸਕਦਾ?
ਜੀ। ਦੇਖੋ ਜੀ, ਜਿਹੜਾ ਜ਼ਿਆਦਾ ਪੀਲਾ ਹੈ, ਜਿਵੇਂ ਪੀਲਕ ਜ਼ਿਆਦਾ ਦਿੰਦਾ, ਤਾਂ ਉਹ ਨਹੀਂ ਆਪਾਂ ਜਿਵੇਂ ਹੁਣ ਆਹ ਆਪਾਂ ਇੱਥੋਂ ਹੀ ਲੈ ਲਿਆ, ਮਿਸਾਲ ਲੈ ਰਹੇ ਇੱਕ ਗੱਲ ਦੀ ਆਪਾਂ, ਆਹ ਦੇਖੋ ਜ਼ਿਆਦਾ ਪੀਲਾ, ਇਹ ਅੰਬ ਨੂੰ ਖਰਾਬ ਕਰ ਸਕਦਾ ਜੀ। ਜਿਹੜਾ ਆਪਣੇ ਕੋਲ ਵਾਈਟ ਹੈ, ਜਿਹੜਾ ਜ਼ਿਆਦਾ ਵਾਈਟ ਹੈ, ਆਹ ਦੇਖੋ ਜਿਵੇਂ ਆਹ ਹੋ ਗਿਆ, ਇਹਦਾ ਔਰ ਇਹਦਾ ਕਿੰਨਾ ਫਰਕ ਹੈ ਜੀ। ਇਹ ਬੈਸਟ ਰਹੂਗਾ ਸਾਰਿਆਂ ਨਾਲੋਂ। ਜੇ ਆਪਾਂ ਲਾਲਚ ਕਰਕੇ ਆਹ ਪਾਉਣੇ ਆ ਤਾਂ ਅਚਾਰ ਖਰਾਬ ਵੀ ਹੋ ਸਕਦਾ।
ਅੱਛਾ, ਜਾਣੀ ਅੰਬ ਲੈਣ ਤੋਂ ਪਹਿਲਾਂ ਉਹਨੂੰ ਟੋਹ ਕੇ ਦੇਖਿਆ ਜਾਵੇ ਅੰਬ ਕਿਹੜਾ ਹੋਣਾ ਚਾਹੀਦਾ।
ਹਾਂਜੀ, ਜੇ ਅੰਬ ਸਖਤ ਹੈ, ਜੇ ਅੰਬ ਸਖਤ ਹੈ ਤੇ ਅੰਬ ਵਧੀਆ, ਜੇ ਅੰਬ ਢਿੱਲਾ ਹੈ ਤਾਂ ਮੰਨੋ ਮਿੱਠਾਪਣ ਦਿਖਾ ਰਿਹਾ ਵਿੱਚੋਂ।
ਠੀਕ ਹੈ।
ਹਾਂਜੀ।
ਸੋ ਹੁਣ ਢੁਕਵਾਂ ਸਮਾਂ, ਕੀ ਕਹਿਣਾ ਚਾਹੋਗਾ ਹੋਰ ਸਾਡੇ ਦੇਖਣ ਵਾਲਿਆਂ ਨੂੰ?
ਬਸ ਮੈਂ ਇਹੀ ਕਹਿਣਾ ਚਾਹੂੰਗਾ ਜੀ, ਅਚਾਰ ਖਾਣਾ ਤਾਂ ਜ਼ਰੂਰੀ ਹੈ ਜੀ।
ਵਧੀਆ ਗੱਲ ਆ।
ਹਾਂਜੀ, ਵਧੀਆ ਗੱਲ ਹੈ ਜੀ ਇਹਦਾ।
ਹਾਂ।
ਅਚਾਰ ਪਾਓ ਤੇ ਆਪ ਖਾਓ, ਨਾਲੇ ਗੁਆਂਢੀਆਂ ਨੂੰ ਖਵਾਓ।
ਹੂੰ। ਅੱਛਾ, ਰਿਸ਼ਤੇਦਾਰਾਂ ਨੂੰ, ਆਇਆਂ ਗਿਆਂ ਨੂੰ, ਸਾਰਿਆਂ ਨੂੰ, ਹਨਾ?
ਹਾਂਜੀ, ਹਾਂਜੀ ਹਾਂ, ਹਾਂਜੀ। ਤੇ ਜਿਹੜਾ ਵੇਚਣ ਵਾਲਾ ਉਹਦਾ ਖੁਸ਼ ਹੀ ਖੁਸ਼ ਹੈ ਜੀ, ਉਹਦੀ ਫਿਰ ਦਿਹਾੜੀ ਪੈਂਦੀ ਹੈ, ਹਨਾ, ਰੁਜ਼ਗਾਰ ਅਗਲੇ ਦਾ।
ਹਾਂ ਹਾਂ, ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਗਰਮੀ ਦੇ ਵਿੱਚ ਮੌਸਮ 'ਚ ਪੈਂਦਾ, ਧੁੱਪ 'ਚ। ਹਾਂਜੀ,
ਹੂੰ। ਜੇ ਕਿਸੇ ਨੇ ਅਚਾਰ ਪਵਾਉਣਾ ਹੋਵੇ ਤੋਂ ਤੁਸੀਂ ਪਾ ਸਕਦੇ ਹੋ ਆਪਣਾ, ਜੇ ਕੋਈ ਨੰਬਰ ਵਗੈਰਾ ਦੇਣਾ ਚਾਹੁੰਦੇ ਹੋਵੋ ਤੁਸੀਂ।
ਮੈਂ ਬਿਲਕੁਲ ਪਾ ਸਕਦਾ ਜੀ। ਤੁਸੀਂ ਮੇਰੇ ਤੋਂ ਅਚਾਰ ਪਾਓ ਅੰਬ ਦਾ, ਮਿਰਚ ਦਾ, ਨਿੰਬੂ ਦਾ, ਜਿਵੇਂ ਮੂਲੀਆਂ ਦਾ, ਗਾਜਰ ਦਾ, ਗੋਭੀ ਦਾ।
ਹੂੰ। ਅੱਛਾ।
ਮੈਂ ਰੱਬ ਦੀ ਕਿਰਪਾ ਨਾਲ ਸਾਰੇ ਹੀ ਅਚਾਰ ਆਪਾਂ ਤਿਆਰ ਕਰ ਲੈਂਦੇ ਹਾਂ। ਹਾਂਜੀ, ਤੇ ਮੇਰਾ ਪਿੰਡ ਮੋਹਰਾਣਾ ਜੀ, ਮੱਖਣ ਮੇਰਾ ਨਾਮ ਹੈ।
ਅੱਛਾ। ਤੇ ਕਿ ਹੂੰ।
ਮੇਰਾ ਨੰਬਰ 9877386107।
ਹੂੰ।
ਤੁਸੀਂ ਜਦ ਮੈਨੂੰ ਮਰਜ਼ੀ ਕਾਲ ਕਰ ਸਕਦੇ ਹੋ, ਜਿਹੜੇ ਅਚਾਰ ਦੀ ਮਰਜ਼ੀ ਉਹ ਆਪਾਂ ਪਾ ਸਕਦੇ ਹਾਂ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ।